ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ T V S film YouTube channel ਤੇ। ਜਿਵੇਂ ਕਿ ਤੁਸੀਂ ਸਾਡੇ ਚੈਨਲ ਤੇ ਬਹੁਤ ਜ਼ਿਆਦਾ ਹਸੀਨ ਹਸਤੀਆਂ ਨੂੰ ਦੇਖਦੇ ਰਹਿੰਦੇ ਹੋ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਅੱਜ ਅਸੀਂ ਤੁਹਾਨੂੰ ਬਹੁਤ ਹੀ ਖੂਬਸੂਰਤ ਪਰਸਨੈਲਿਟੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਕਿ ਅੱਜ ਦੇ ਸਾਡੇ ਗੈਸਟ ਨੇ ਇੰਦਰ ਮਾਨ ਜੀ, ਜੋ ਕਿ ਬਠਿੰਡਾ ਤੋਂ ਬਿਲੋਂਗ ਕਰਦੇ ਨੇ ਤੇ ਇੱਕ Singer ਨੇ ਤੇ ਬਹੁਤ ਹੀ ਤਰੱਕੀ ਉਹਨਾਂ ਨੇ ਹਾਸਲ ਕਰੀ ਹੈ। ਤੇ ਅੱਜ ਅਸੀਂ ਉਹਨਾਂ ਦਾ welcome ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, T V S film ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਨਿੱਘਾ ਜੀ ਆਇਆਂ ਨੂੰ ਸਵਾਗਤ ਹੈ ਜੀ।
ਹੋਰ ਤੁਹਾਡੇ ਕੀ ਹਾਲ ਚਾਲ ਨੇ, ਕਿਵੇਂ ਹੋ?
ਬਸ ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ। ਤੇ ਤੁਸੀਂ ਮੈਨੂੰ ਇਹ ਦੱਸੋਗੇ ਕਿ ਤੁਸੀਂ ਆਪਣੀ ਸਿੰਗਿੰਗ ਲਾਈਨ ਦੀ ਜਰਨੀ ਨੂੰ ਕਿਵੇਂ ਸਟਾਰਟ ਕਰਿਆ?
ਇਹ ਬਸ ਗੋਡ ਗਿਫਟਡ ਹੀ ਹੈ ਜੀ, ਬਚਪਨ ਤੋਂ ਗਾ ਰਹੇ ਹਾਂ। ਸਕੂਲ, ਕਾਲਜ, ਯੂਨੀਵਰਸਿਟੀ ਤੋਂ ਥੋੜ੍ਹਾ ਜਿਹਾ ਸਟਾਰਟ ਹੋ ਗਿਆ ਸੀ। ਉੱਥੇ ਅੱਛਾ ਪਲੈਟਫਾਰਮ ਮਿਲਿਆ ਯੂਨੀਵਰਸਿਟੀ ਦੇ ਵਿੱਚ ਜਾ ਕੇ, ਅਤੇ ਉਸ ਤੋਂ ਬਾਅਦ ਨਾਲ ਅੰ ਅੰਮ੍ਰਿਤਸਰ ਰਹਿੰਦਾ ਸੀ ਮੈਂ, ਨਾਲ ਹੀ ਜਲੰਧਰ ਦੂਰਦਰਸ਼ਨ ਪੈਂਦਾ ਉੱਥੋਂ ਹੈ ਨਾ। ਉੱਥੋਂ ਫਿਰ ਮੈਂ ਮਤਲਬ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਦੂਰਦਰਸ਼ਨ ਤੋਂ ਸ਼ੁਰੂ ਕਰ ਲਿਆ ਸੀ ਐਜ਼ ਏ ਪ੍ਰੋਫੈਸ਼ਨਲ ਆਰਟਿਸਟ।
ਠੀਕ ਹੈ ਜੀ। ਵੈਸੇ ਤੁਸੀਂ ਕਿਸ ਈਅਰ ਦੇ ਵਿੱਚ ਇਸ ਜਰਨੀ ਨੂੰ ਸਟਾਰਟ ਕਰਿਆ?
ਨਹੀਂ, ਗਾ ਤਾਂ ਮੈਂ ਬਚਪਨ ਤੋਂ ਹੀ ਰਿਹਾ ਜੀ, ਮੈਂ ਸ਼ੋਜ਼ ਵਗੈਰਾ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਅਤੇ ਐਜ਼ ਏ ਰਿਕਾਰਡਡ Singer ਮੈਂ ਦੋ ਹਜ਼ਾਰ ਤੇਰ੍ਹਾਂ ਤੋਂ ਮੰਨਦਾ ਮਤਲਬ ਉਦੋਂ।
ਓਕੇ ਜੀ। ਤੇ ਵੈਸੇ ਜਦੋਂ ਤੁਸੀਂ ਇਸ ਜਰਨੀ ਨੂੰ, ਸਿੰਗਿੰਗ ਲਾਈਨ ਦੀ ਜਰਨੀ ਨੂੰ ਸਟਾਰਟ ਕਰਿਆ, ਤੇ ਤੁਹਾਡੇ ਪੇਰੈਂਟਸ ਨੇ ਸਪੋਰਟ ਕਰੀ, ਮਤਲਬ ਕਿੰਨੇ ਤੁਹਾਨੂੰ ਜ਼ਿਆਦਾ ਸਪੋਰਟ ਕਰੀ?
ਨਹੀਂ, ਫੈਮਿਲੀ ਦਾ ਮੈਂ ਦੱਸਿਆ ਕਿ ਸਾਡੀ ਮਤਲਬ ਜਿੱਦਾਂ ਜ਼ਿਮੀਂਦਾਰ ਫੈਮਿਲੀ ਹੈ, ਖੇਤੀਬਾੜੀ ਵਾਲੇ, ਉਹਨਾਂ ਨੂੰ ਇਹ 'ਚ ਨਾ ਬਹੁਤਾ ਇੰਟਰਸਟ ਸੀਗਾ ਅਤੇ ਨਾ ਉਹਨਾਂ ਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਸੀ। ਅਤੇ ਮੈਨੂੰ ਕਾਲਜ ਤੱਕ ਠੀਕ ਠਾਕ ਰਹੇ, ਉਸ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਜਾ ਕੇ ਮੈਨੂੰ ਬਹੁਤ ਜ਼ਿਆਦਾ ਮਤਲਬ ਉੱਥੇ ਦੁਨੀਆ ਹੀ ਬਦਲ ਗਈ, ਇੱਦਾਂ ਲੱਗਿਆ ਜਿੱਦਾਂ ਸਵਰਗ ਹੀ ਹੈ ਮੇਰੇ ਵਾਸਤੇ ਤਾਂ। ਉੱਥੋਂ ਉਹਨਾਂ ਨੇ ਮੈਨੂੰ ਤਰਾਸ਼ਿਆ ਬਹੁਤ ਬਹੁਤ, ਮੈਂ ਵਰਕ ਕੀਤਾ ਆਪਣੇ ਆਪ 'ਤੇ, ਬਹੁਤ ਸੀਨੀਅਰ ਪਰਸਨੈਲਿਟੀਜ਼ ਨੂੰ ਮਿਲਿਆ, ਪ੍ਰੋਫੈਸਰ ਸਾਹਿਬਾਨ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਸਾਨੂੰ ਲਿਖਣਾ, ਗਾਉਣਾ, ਸਾਡੀ ਡਿਵੈਲਪਮੈਂਟ ਓਵਰਆਲ ਮੇਰੀ ਯੂਨੀਵਰਸਿਟੀਆਂ 'ਚ ਹੋਈ ਹੈ।
ਠੀਕ ਹੈ ਜੀ। ਤੇ ਵੈਸੇ ਤੁਹਾਡਾ ਪਹਿਲਾ Song ਕਿਹੜਾ ਸੀਗਾ ਜਿਹਦੇ ਵਿੱਚ ਮਤਲਬ ਤੁਸੀਂ ਆਪਣੀ ਜਰਨੀ ਨੂੰ ਸਟਾਰਟ ਕਰਿਆ?
ਹਾਂਜੀ, ਮੈਂ ਦੂਰਦਰਸ਼ਨ ਤੋਂ ਪਹਿਲਾ ਗੀਤ ਵੈਲਨਟਾਈਨ ਡੇ ਸੀ ਉਦੋਂ, ਦੋ ਹਜ਼ਾਰ ਤੇਰ੍ਹਾਂ ਚੌਦਾਂ ਦੀ ਗੱਲ ਹੈ, ਗਰਮ ਸੁਭਾਅ ਤੋਂ ਡਰਦੇ ਹਾਂ, ਬੜਾ ਸੋਹਣਾ ਗੀਤ ਸੀ ਉਹ, ਉੱਥੇ ਆਇਆ ਸੀਗਾ ਜਲੰਧਰ ਦੂਰਦਰਸ਼ਨ ਤੋਂ।
ਠੀਕ ਹੈ ਜੀ। ਤੇ ਅਸੀਂ ਹੋਰ ਵੀ ਬਹੁਤ ਕੁਝ ਸੁਣਿਆ ਤੁਹਾਡੇ ਬਾਰੇ, ਜਿਵੇਂ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਫੇਮਸ ਨੇ ਤੁਹਾਡੇ Song।
ਹਾਂਜੀ, ਉਹ ਮੇਰਾ ਜਿਹੜਾ ਪੀ ਐਚ ਡੀ ਦਾ ਵਰਕ ਸੀਗਾ ਉਹ ਪਾਕਿਸਤਾਨ 'ਚੋਂ ਸੀਗਾ, ਲਾਹੌਰ ਤੋਂ, ਅਤੇ ਉਹਦੇ ਕਰਕੇ ਮੇਰਾ ਸਬੱਬ ਬਣਿਆ। ਮੈਂ ਉੱਧਰ ਰਿਸਰਚ ਦੇ ਚੱਕਰ 'ਚ ਪਾਕਿਸਤਾਨ ਗਿਆ, ਲਾਹੌਰ ਰਿਹਾ। ਉੱਥੇ ਫਿਰ ਅਕਰਮ ਰਾਹੀ ਸਾਹਿਬ ਅਤੇ ਹੋਰ ਬਹੁਤ ਸਾਰੇ ਸੀ ਸਾਈਂ ਜ਼ਹੂਰ ਜੀ ਅਤੇ ਲੋਹਾਰ ਸਾਹਿਬ ਕੀ ਫੈਮਿਲੀ, ਹੋਰ ਬਹੁਤ ਸਾਰੇ ਸੀਨੀਅਰ ਆਰਟਿਸਟ ਨੂੰ ਮਿਲਣ ਦਾ ਮੌਕਾ ਮਿਲਿਆ। ਉਹਨਾਂ ਨੇ ਬਹੁਤ ਆਸ਼ੀਰਵਾਦ ਦਿੱਤਾ ਮੈਨੂੰ, ਅਤੇ ਉਸ ਤੋਂ ਬਾਅਦ ਉਹਨਾਂ ਨਾਲ ਸਰਕਲ ਬਣ ਗਿਆ। ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਲਿਖਦਾ ਵੀ ਹੈ, ਅਤੇ ਇੱਧਰ ਵੀ ਗੀ ਗੀਤ ਗੂਤ ਮੇਰੇ ਸੁਣਦੇ ਰਹੇ, ਅਤੇ ਫਿਰ ਹੁਣ ਉੱਧਰ ਰਿਕਾਰਡ ਹੋਣ ਲੱਗ ਗਿਆ। ਉੱਧਰ ਦੇ ਸਿੰਗਰਸ ਡਿਮਾਂਡ ਕਰਦੇ ਕਿ ਸਾਨੂੰ ਲਿਖ ਕੇ ਦਿਓ। ਆਲਮ ਲੋਹਾਰ ਸਾਹਿਬ ਕੀ ਫੈਮਿਲੀ ਹੈ, ਉਹਨਾਂ ਦੇ ਭਤੀਜਾ ਦੇ ਜ਼ਹੀਰ ਲੋਹਾਰ ਸਾਹਿਬ, ਉਹਨਾਂ ਨੇ ਮੇਰੇ ਦੋ ਤਿੰਨ ਗੀਤ ਗਾ ਚੁੱਕੇ ਨੇ, ਹੁਣ ਫਿਰ ਅੱਗੋਂ ਲੈ ਗਏ ਨੇ। ਅਤੇ ਇੱਕ ਨਸੀਰ ਖਵਾਜਾ ਸਾਹਿਬ ਨੇ ਕਰਾਚੀ ਤੋਂ, ਉਹ ਵੀ ਗੀਤ ਗਾ ਰਹੇ ਨੇ, ਗੁਰਮੀਤ ਸਿੰਘ ਜੀ ਦੇ ਮਿਊਜ਼ਿਕ 'ਚ ਗੀਤ ਉਹ ਵੀ ਆ ਰਿਹਾ, ਅਤੇ ਪਿਆਰ ਕਰਦੇ ਨੇ, ਬਸ ਜਿਉਂਦੇ ਵਸਦੇ ਰਹਿਣ।
ਹਾਂਜੀ ਹਾਂਜੀ, ਬਹੁਤ ਵਧੀਆ। ਤੇ ਵੈਸੇ ਤੁਸੀਂ ਫਿਲਮਾਂ ਵੀ ਬਹੁਤ ਕਰੀਆਂ ਹੋਈਆਂ ਨੇ।
ਹਾਂਜੀ, ਮੂਵੀਜ਼ ਮੇਰਾ ਕੋਈ ਬਹੁਤਾ ਇੰਟਰਸਟ ਨਹੀਂ ਸੀ ਅਤੇ ਇਹ ਸਾਡੇ ਉਹ ਤਾਜ ਪ੍ਰੋਡਕਸ਼ਨ ਵਾਲੇ ਭਿੰਦਰ ਭਾਅ ਜੀ, ਉਹਨਾਂ ਨੇ ਮੇਰੀ ਕੋਈ ਫੋਟੋ ਦੇਖੀ ਸੀ ਅਤੇ ਉਹਨਾਂ ਨੂੰ ਅੱਛਾ ਲੱਗਿਆ, ਪਤਾ ਨਹੀਂ ਉਹਨਾਂ ਨੂੰ ਇਸ ਤਰ੍ਹਾਂ ਦਾ ਹੀ ਕਰੈਕਟਰ ਚਾਹੀਦਾ ਸੀ। ਮੈਨੂੰ ਕਾਲ ਆਇਆ, ਮੈਂ ਇੱਕ ਦੋ ਦਿਨ ਆਇਆ ਵੀ ਨਹੀਂ। ਮੈਂ ਕਿਹਾ ਯਾਰ ਐਵੇਂ ਮਤਲਬ ਮੈਂ ਕਿਹੜਾ ਕੋਈ ਐਕਟਰ ਆ ਜਾਂ ਕੁਛ ਵੀ। ਕਹਿੰਦੇ ਨਹੀਂ, ਸਾਨੂੰ ਤੁਸੀਂ ਚਾਹੀਦਾ। ਮੈਂ ਕੋਈ ਮਜ਼ਾਕ ਕਰਦੇ ਹੋਣੇ ਮੇਰੇ ਨਾਲ। ਫਿਰ ਉਦੋਂ ਪਹਿਲੀ ਫਿਲਮ ਜੋੜੀ ਪਿਆਰ ਦੀ ਕੀਤੀ ਸੀ ਅਤੇ ਉਹ YouTube 'ਤੇ ਹੈ। ਉਸ ਤੋਂ ਬਾਅਦ ਫਿਰ ਕੰਟੀਨਿਊ ਕਾਫੀ ਮੂਵੀਜ਼ ਕੀਤੀਆਂ, ਕਰ ਵੀ ਰਹੇ ਹਾਂ ਜੀ, ਹੋਰ ਵੀ ਆ ਰਹੀਆਂ।
ਠੀਕ ਹੈ ਜੀ। ਅਤੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਆਪਣੀ ਜਰਨੀ ਬਾਰੇ ਦੱਸੋ ਕਿ ਮਤਲਬ ਅੱਜ ਦੀ ਜਨਰੇਸ਼ਨ ਦੇ ਅਕੋਰਡਿੰਗ ਜਿਵੇਂ ਇਹ ਟੈਕਨੋਲੋਜੀ ਇਨਕਰੀਜ਼ ਹੋ ਰਹੀ ਹੈ, ਅਤੇ ਮਤਲਬ ਤੁਹਾਨੂੰ ਕੀ ਲੱਗਦਾ ਹੈ ਉਹ ਪੁਰਾਣੇ ਸਮੇਂ ਦੇ ਵਿੱਚ ਈਜ਼ੀ ਸੀਗਾ ਸਟਾਰਟ ਕਰਨਾ ਕਿ ਅੱਜ ਦੇ ਸਮੇਂ ਦੇ ਵਿੱਚ?
ਨਹੀਂ, ਪੁਰਾਣੇ ਸਮੇਂ 'ਚ ਕਾਫੀ ਔਖਾ ਸੀਗਾ ਜੀ, because ਇੰਨੇ ਸਰਕਮਸਟਾਂਸ ਹੈ ਨਹੀਂ ਸੀਗੇ, ਇੰਨਾ ਲੋਕਾਂ ਨੂੰ ਕਨੈਕਸ਼ਨ ਹੈ ਨਹੀਂ ਸੀ ਇੱਕ ਦੂਸਰੇ ਨਾਲ, ਕਨੈਕਟੀਵਿਟੀ ਹੈ ਨਹੀਂ ਸੀ, because ਹੈ ਨਾ ਕੋਈ ਫੋਨ ਕਾਲ ਵਗੈਰਾ ਇੰਨੇ ਅਵੇਲੇਬਲ ਨਹੀਂ ਸੀ। ਉਹ ਅੱਜ ਦੀ ਜ਼ਮਾਨੇ ਦੇ ਵਿੱਚ ਤੁਹਾਡੇ ਕੋਲ ਸੋਸ਼ਲ ਮੀਡੀਆ। ਪੁਰਾਣੇ ਵੇਲਿਆਂ ਦੇ ਵਿੱਚ ਤਾਂ ਮਤਲਬ ਇੱਥੋਂ ਦਿੱਲੀ ਜਾਂਦੇ ਪਹਿਲਾਂ ਹੌਲੀ ਹੌਲੀ ਕੋਈ ਘਰੋਂ ਕੰਮ ਕਾਰ ਛੱਡ ਕੇ, ਫਿਰ ਉੱਥੇ ਮੈਨੂੰ ਲੱਗਦਾ ਐਚ ਐਮ ਵੀ ਦਾ ਸਟੂਡੀਓ ਸੀ, ਮਸਾਂ ਉੱਥੇ ਜਾ ਕੇ ਐਂਟਰੀ ਹੁੰਦੀ, ਮੁਲਾਕਾਤ ਹੁੰਦੀ, ਫਿਰ ਕਈ ਵਾਰੀ ਉਹ ਪਾਸ ਕਰਦੇ ਜਾਂ ਕਈ ਵਾਰੀ ਨਹੀਂ ਕਰਦੇ, ਮੁੜੇ ਆਉਂਦੇ। ਬਹੁਤ ਸਾਰੇ Singer ਉਹਨਾਂ ਨੇ ਰਿਕਾਰਡ ਨਹੀਂ ਕੀਤੇ, ਮਰਜ਼ੀ ਦੇ ਮਾਲਕ ਸੀ, ਹੈ ਨਾ। ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਡੇ ਹੱਥ 'ਚ ਹੈ, ਤੁਹਾਡੇ 'ਚ ਕੋਈ ਵੀ ਸਕਿੱਲ ਹੈ, ਤੁਸੀਂ ਬਹੁਤ ਸਾਰੇ ਜਿਹੜੀ ਹੈ ਨਾਨ ਪ੍ਰੋਫੈਸ਼ਨਲੀ ਆਰਟਿਸਟ ਵੀ ਆਪਣਾ ਟੈਲੈਂਟ ਅੱਗੇ ਲਿਆ ਰਹੇ ਨੇ ਔਰ ਵਧੀਆ ਗੱਲ ਹੈ। ਬਹੁਤ ਸਾਰਾ ਨਵਾਂ ਟੈਲੈਂਟ ਵੀ ਸਾਹਮਣੇ ਆਇਆ ਜਿਹੜਾ ਕਿ ਸਾਨੂੰ ਵੈਸੇ ਨਾ ਆ ਸਕਦਾ, ਹੋ ਸਕਦਾ ਕਿਤੇ ਗਰੀਬੀ ਕਾਰਨ ਰਹਿ ਜਾਂਦਾ, ਪਰ ਹੁਣ ਉਹ ਵੀ ਟੈਲੈਂਟ ਸਾਹਮਣੇ ਆਉਣ ਲੱਗਿਆ।
ਅਤੇ ਤੁਸੀਂ ਇੱਕ ਸਕੂਲ ਟੀਚਰ ਵੀ ਹੋ ਅਤੇ ਮਤਲਬ ਸਟੂਡੈਂਟਸ ਨੂੰ ਵੀ ਟੀਚ ਕਰਦੇ ਹੋ ਸਿੰਗਿੰਗ ਬਾਰੇ।
ਹਾਂਜੀ, ਉਹ ਵੀ ਇੱਕ ਅੱਛਾ ਤਜਰਬਾ, ਮਤਲਬ ਨਾਲ ਦੀ ਨਾਲ ਜੇ ਤੁਸੀਂ ਪ੍ਰੋਫੈਸ਼ਨ 'ਚ ਕੰਮ ਕਰਦੇ ਹੋ ਅਤੇ ਇੱਧਰ ਅਸੀਂ ਕਈ ਵਾਰੀ ਥੋੜ੍ਹੇ ਜਿਹੇ ਜ਼ਿਆਦਾ ਖੁੱਲ੍ਹ ਜਾਂਦੇ ਹਾਂ, ਇਹ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਦੁਨੀਆ ਹੈ ਨਾ, ਉਹ ਵਧੀਆ। ਉਹ ਵੀ ਇੱਕ ਜੋਬ ਕਰਦੇ ਹੋ, ਨਾਲ ਤੁਸੀਂ ਡਿਸਿਪਲਿਨ 'ਚ ਰਹਿੰਦੇ ਹੋ, ਟਾਈਮ ਪੰਚੁਅਲ ਰਹਿੰਦੇ ਹੋ, ਹੈ ਨਾ। ਉਹ ਉਹ ਉੱਥੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਨਾ ਪ੍ਰਿੰਸੀਪਲ ਸਾਹਿਬ ਤੋਂ। ਅਤੇ ਮੈਂ ਕੰਪੀਟੀਸ਼ਨ ਲੈ ਕੇ ਆਉਂਦਾ ਬੱਚਿਆਂ ਦੇ, ਕਈ ਵਾਰੀ ਪੁਜੀਸ਼ਨ ਵੀ ਆਉਂਦੀ ਹੈ ਮੋਸਟਲੀ, ਉਹ ਵੀ ਇੱਕ ਵਧੀਆ ਲੱਗਦਾ ਅਤੇ ਨਵੇਂ ਨਵੇਂ ਐਕਸਪੈਰੀਮੈਂਟ ਕਰੀਦਾ। ਔਰ ਦੂਸਰੀ ਗੱਲ, ਮੈਂ ਜਿੱਦਾਂ ਕੋਈ ਗੀਤ ਆਪਣਾ ਕਰਨਾ, ਉੱਥੇ ਮੈਂ ਪਹਿਲਾਂ ਬੱਚਿਆਂ ਨਾਲ ਕਈ ਵਾਰੀ ਡਿਸਕਸ ਕਰ ਲੈਂਦਾ, ਸੁਣਾ ਵੀ ਦਿੰਦਾ। ਕਈ ਵਾਰੀ ਕਹਿੰਦੇ ਸਰ ਸੁਣਾਓ, ਉਹ ਮੈਨੂੰ ਉਹਨਾਂ ਦੀ ਨਬਜ਼ ਸਮਝ ਆ ਜਾਂਦੀ ਵੀ ਇਹ ਜਿਹੜਾ ਯੂਥ ਹੈ ਜਾਂ ਪਲੱਸ ਵਨ ਟੂ ਵਾਲੇ ਬੱਚੇ ਆ ਹੈ ਨਾ, ਵੀ ਇਹਦੀ ਕੀ ਡਿਮਾਂਡ ਆ ਅਤੇ ਇਹ ਕੀ ਪਸੰਦ ਕਰਦੇ। ਫਿਰ ਜਿਹੜਾ ਸਾਰੇ ਮੋਸਟਲੀ ਪਸੰਦ ਕਰਨ ਤੇ ਤਕਰੀਬਨ ਉਹੀ ਰਿਕਾਰਡ ਕਰਾਉਣਾ ਚਾਹੀਦਾ ਹੈ ਨਾ, ਇਸ ਤਰ੍ਹਾਂ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਮਤਲਬ ਆਪਣੇ ਨਾਲ ਨਾਲ ਤੁਸੀਂ ਦੂਜਿਆਂ ਨੂੰ ਵੀ ਸਿਖਾ ਰਹੇ ਹੋ ਅਤੇ ਤੁਹਾਡਾ ਲਿਖਣ ਦੇ ਵਿੱਚ ਵੀ ਬਹੁਤ ਵਧੀਆ ਤੁਹਾਡੇ 'ਚ ਕਲਾ ਹੈ, ਜਿਵੇਂ ਕਿ ਤੁਸੀਂ ਗਾਣੇ ਵੀ ਲਿਖਦੇ ਹੋ, ਫਿਲਮਾਂ ਵੀ ਲਿਖਦੇ ਹੋ, ਉਹਦੇ ਬਾਰੇ ਥੋੜ੍ਹਾ ਬਹੁਤ ਦੱਸੋ।
ਹਾਂਜੀ, ਮੈਂ ਪਲੱਸ ਟੂ ਦੇ ਨੇੜੇ ਤੇੜੇ, ਜਿਵੇਂ ਲਾ ਦੋ ਹਜ਼ਾਰ ਚਾਰ ਪੰਜ ਦੀ ਗੱਲ ਆ, ਉਦੋਂ ਮੈਂ ਪਹਿਲਾ ਗੀਤ ਲਿਖਿਆ ਸੀ, ਮੈਨੂੰ ਹਰ ਵੇਲੇ ਚੰਨ ਚੰਨ ਕਹਿਣ ਵਾਲੀ ਹੈ, ਦੱਸ ਹੁਣ ਕਿਹੜਾ ਚੰਨ ਨੂੰ ਗ੍ਰਹਿਣ ਲੱਗ ਗਿਆ। ਉਦੋਂ ਇਹੋ ਜਿਹੇ ਚੱਲਦੇ ਹੁੰਦੇ ਸੀ, ਬਟ ਉਹ ਉਹ ਉਸ ਵੇਲੇ ਉਹ ਵੀ ਮੇਰੇ ਮਤਲਬ ਆਡੀਅੰਸ ਨੇ, ਮੇਰੇ ਚਾਹਣ ਵਾਲਿਆਂ ਨੇ ਪਿਆਰ ਕੀਤਾ ਸੀ। ਫਿਰ ਮੈਂ ਹੋਇਆ ਕਿ ਮਤਲਬ ਮੈਂ ਮੈਂ ਜਦੋਂ ਕਿਸੇ ਮਹਿਫਲ 'ਚ ਹੋਣਾ, ਮੰਨ ਲਓ ਕੋਈ ਕਾਲਜ 'ਚ ਪ੍ਰੋਗਰਾਮ ਹੋਣਾ ਹੈ ਨਾ, ਬਰਜਿੰਦਰਾ ਕਾਲਜ 'ਚ, ਅਤੇ ਬ ਮੈਂ ਕਿਸੇ ਹੋਰ ਦੇ ਗੀਤ, ਮੈਨੂੰ ਐਂ ਲੱਗਦਾ ਵੀ ਉਹ ਵੱਡਾ Singer ਆ, ਉਹਦੇ ਗੀਤ ਮੈਂ ਗਾਵਾਂ। ਅਤੇ ਬਟ ਜਿਹੜੇ ਮਤਲਬ ਮੇਰੇ ਮਿੱਤਰ ਫਰੈਂਡ ਸਰਕਲ ਸੀ, ਉਹਨਾਂ ਨੇ ਕਹਿਣਾ ਨਹੀਂ ਯਾਰ ਵੀ ਤੇਰਾ ਗੀਤ ਹੀ ਸੁਣਨਾ, ਤੇਰਾ ਗੀਤ ਵੀ ਵਧੀਆ ਲੱਗਦਾ ਸਾਨੂੰ। ਫਿਰ ਮੈਨੂੰ ਐਂ ਜਿਹਾ ਲੱਗਣ ਲੱਗ ਗਿਆ ਵੀ ਹਾਂ ਯਾਰ ਵੀ ਮੇਰੇ ਵੀ ਹੈ ਹੈਗੀ ਆ ਫੈਨ ਫੋਲੋਇੰਗ ਵੀ ਮੇਰੀ ਕਲਮ ਨੂੰ ਵੀ ਪਿਆਰ ਕਰਦੇ ਆ। ਉਸ ਤੋਂ ਬਾਅਦ ਚੱਲ ਸੋ ਚੱਲ ਤੇ ਫਿਰ ਕਾਫੀ ਸਾਰੇ Singer, ਹੁਣ ਤਾਂ ਬਹੁਤ ਜ਼ਿਆਦਾ ਗੀਤ ਰਿਕਾਰਡ ਕਰਾਤੇ ਸਿੰਗਰਸ ਨੇ, ਅਤੇ ਚੰਨ ਕੌਰ ਨੇ ਸ਼ਾਇਦ ਕਰਾਇਆ ਸੀ ਪਹਿਲਾਂ, ਮੈਨੂੰ ਲੱਗਦਾ ਜਲੰਧਰ ਹੁੰਦੇ ਸੀ ਅਸੀਂ। ਉਸ ਤੋਂ ਬਾਅਦ ਹੁਣ ਤਾਂ ਬਹੁਤ ਪਾਕਿਸਤਾਨ 'ਚ ਵੀ, ਇੱਧਰ ਵੀ ਸਾਰੇ ਗਾਉਂਦੇ ਰਹਿੰਦੇ ਆ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਤੇ ਹੁਣ ਤੁਸੀਂ ਮਤਲਬ ਕਿਹੜੇ ਕਿਹੜੇ ਹੁਣ ਤੁਹਾਡੇ ਨਿਊ ਪ੍ਰੋਜੈਕਟ ਆ ਰਹੇ ਨੇ ਤੇ ਤੁਹਾਡਾ ਕੋਈ ਫੇਵਰੇਟ Song, ਤੁਸੀਂ ਉਹਦੀਆਂ ਕੋਈ ਦੋ ਲਾਈਨਾਂ ਸੁਣਾਓ।
ਹਾਂਜੀ, ਬਹੁਤ ਸਾਰੇ ਸਾਡੇ ਪ੍ਰੋਜੈਕਟ ਕੰਟੀਨਿਊ ਨੇ, because as a writer ਵੀ ਬਹੁਤ ਸਾਰੇ, ਔਰ ਮੈਂ ਪ੍ਰੋਜੈਕਟ ਵੀ ਸਾਰੇ ਓਵਰਆਲ ਪ੍ਰੋਜੈਕਟ ਵੀ ਬਹੁਤ ਸਾਰੇ ਕਰਦਾ ਕੰਪਨੀਜ਼ ਦੇ, ਅਤੇ ਮੇਰੇ ਆਪਣੇ ਵੀ ਬਹੁਤ ਸਾਰੇ ਗੀਤ ਆ ਰਹੇ ਆ। ਅਤੇ ਗੀਤ ਮੇਰਾ ਫੇਵਰੇਟ ਤਾਂ ਉਹ ਸਾਡਾ ਸ਼ਿਮਲਾ ਚੱਲ ਰਿਹਾ ਜੀ, ਬਹੁਤ ਅੱਛਾ ਅੱਜ ਕੱਲ੍ਹ। ਮੈਂ ਉਹਦੀਆਂ ਵੇ ਆ ਜਾ ਸ਼ਿਮਲੇ ਦਾ ਟੂਰ ਕੱਢੀਏ, ਨੀ ਐਵੇਂ ਕਾਹਤੋਂ ਕੰਮ ਧੰਦੇ ਛੱਡੀਏ, ਵੇ ਜੱਟਾ ਤੇਰੀ ਸੋਚ ਵੱਖਰੀ, ਵੇ ਜੱਟਾ ਤੇਰੀ ਸੋਚ ਵੱਖਰੀ, ਤੂੰ ਕੰਮਾਂ ਧੰਦਿਆਂ 'ਚ ਤਣਿਆ ਪਿਆ। ਹੋ ਆ ਜਾ ਮਿੱਤਰਾਂ ਦੇ ਪਿੰਡ ਗੋਰੀਏ, ਨੀ ਜਮਾਂ ਸ਼ਿਮਲਾ ਹੀ ਬਣਿਆ ਪਿਆ। ਆ ਜਾ ਮਿੱਤਰਾਂ ਦੇ ਪਿੰਡ ਗੋਰੀਏ, ਨੀ ਜਮਾਂ ਸ਼ਿਮਲਾ ਹੀ ਬਣਿਆ ਪਿਆ।
ਬਹੁਤ ਸੋਹਣਾ ਗਾਣਾ ਹੈ ਤੁਹਾਡਾ ਇਹ Shimla Song, ਕਿ ਬਹੁਤ ਸਾਰੀਆਂ ਵੀਡੀਓਜ਼ ਵੀ ਬਣੀਆਂ ਨੇ ਇਹ ਗਾਣੇ 'ਤੇ।
Thank you. ਹਾਂਜੀ,
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਮਤਲਬ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਜਿਹੜੀ ਸਿੰਗਿੰਗ ਲਾਈਨ ਹੈ ਜਾਂ ਮੋਡਲਿੰਗ ਲਾਈਨ ਹੈ, ਇਹਦੇ ਵਿੱਚ ਮਤਲਬ ਕਿ ਕੀ ਐਕਸਪੀਰੀਅੰਸ ਰਹੇਗਾ?
ਕਰਦੇ ਹਾਂ ਜੀ, ਬਹੁਤ ਅੱਛਾ ਸਿੱਖਣ ਨੂੰ ਮਿਲ ਰਿਹਾ ਰੋਜ਼ ਡੇ ਬਾਏ ਡੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਪਡੇਟ ਕਰਾਂਗੇ ਆਪਣੇ ਆਪ ਨੂੰ। ਔਰ ਮੈਂ ਇਸ ਚੀਜ਼ ਨੂੰ ਪਲੱਸ ਪੁਆਇੰਟ ਮੰਨਦਾ ਹੁੰਦਾ ਆਪਣਾ। ਬਹੁਤ ਸਾਰੇ ਮੈਂ Singer ਦੇਖਦਾ ਜਿਹੜੇ ਮਤਲਬ ਕਹਿ ਲਓ ਵੀ ਕਈ ਵਾਰੀ ਨਾ ਦਿਮਾਗੀ ਸੋਚ ਖੂਹ ਦੇ ਡੱਡੂ ਵਾਲੀ ਹੁੰਦੀ ਆ। ਮੈਨੂੰ ਉਹ ਨਹੀਂ, ਮੈਨੂੰ ਨਵਾਂ ਨਵੇਂ ਜ਼ਮਾਨੇ ਨਾਲ ਚੱਲਣਾ, ਸਮੇਂ ਦੇ ਹਿਸਾਬ ਨਾਲ ਚੱਲਣਾ ਮੈਨੂੰ ਬਹੁਤ ਚੰਗਾ ਲੱਗਦਾ, ਅਤੇ ਨਵੇਂ ਬੱਚਿਆਂ ਨੂੰ ਵੀ ਸੁਣਨਾ, ਉਹਨਾਂ ਤੋਂ ਸਿੱਖਣਾ ਵਧੀਆ ਲੱਗਦਾ। ਇਹ ਕੰਟੀਨਿਊ ਰਹੇਗਾ ਜੀ, ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਰਵਾਂਗੇ, ਬਹੁਤ ਕੁਛ ਕਰਨਾ ਇਹਦੇ।
ਤੇ ਤੁਸੀਂ ਇਸ ਆਪਣੀ ਜਰਨੀ ਤੋਂ ਬਹੁਤ ਕੁਝ ਸਿੱਖਿਆ ਵੀ ਹੋਏਗਾ। ਕੁਛ ਮਤਲਬ ਤੁਹਾਡੀ ਕੋਈ ਜਰਨੀ ਜਿਹੜੀ ਤੁਹਾਡੀ ਫੇਵਰੇਟ ਹੋਏ ਤੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੋਏ?
ਬੜਾ ਕੁਛ ਸਿੱਖੀਦਾ, ਰੋਜ਼ ਦੇ ਨਵੇਂ ਐਕਸਪੈਰੀਮੈਂਟ ਆ ਜੀ। ਬਸ ਮੇਰੇ ਤਾਂ ਪਹਿਲਾਂ ਇੰਨਾ ਕੁ ਵੀ ਮੈਂ ਹੁਣ ਇੰਨਾ ਕੁ ਸਿੱਖ ਸਿੱਖ ਚੁੱਕਿਆ ਵੀ ਆਪਣੇ ਆਪ 'ਤੇ ਭਰੋਸਾ ਰੱਖੋ, ਹੈ ਨਾ। ਦੁਨੀਆ ਬਹੁਤ ਕੁਛ ਕਹਿੰਦੀ ਹੈ, ਆਪਣੇ ਆਪ 'ਤੇ ਭਰੋਸਾ ਰੱਖੋ, ਆਪਣਾ ਇੱਕ ਜ਼ੋਨ ਲੈ ਕੇ ਚੱਲੋ, ਆਪਣਾ ਇੱਕ ਸਟਾਈਲ ਲੈ ਕੇ ਚੱਲੋ, ਹੈ ਨਾ, ਕਿਸੇ ਨੂੰ ਕਾਪੀ ਨਾ ਕਰੋ। ਅਤੇ ਇਹ ਮੈਂ ਸਮਝਦਾ ਵੀ ਮੈਂ ਹੁਣ ਆਪ ਉਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਕੇ ਵਧੀਆ ਤਰੀਕੇ ਨਾਲ ਕੰਮ ਕਰਾਉਣਾ, ਅਤੇ ਹੁਣ ਰਿਜ਼ਲਟ ਜਿਹੜੇ ਵਧੀਆ ਆ ਰਹੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ। ਤੇ ਹੁਣ ਤੁਹਾਡਾ ਲੇਟੈਸਟ ਕੋਈ Song ਜਿਹੜਾ ਜਿਹੜਾ ਤੁਹਾਡੇ ਕੋਈ ਪ੍ਰੋਜੈਕਟ ਆ ਰਿਹਾ ਹੈ?
ਇੱਕ ਮੇਲੇ 'ਤੇ ਆ ਰਿਹਾ ਜੀ ਇੱਥੇ ਸਾਈਂ ਜੀ ਦਾ ਮੇਲਾ ਹੋ ਰਿਹਾ ਬਾਕਰਪੁਰ ਦਾ, ਉਹ ਆ ਰਿਹਾ ਗੀਤ ਮੇਲਾ ਬਾਕਰਪੁਰ ਦਾ।
ਠੀਕ ਹੈ ਜੀ, ਚਲੋ ਉਹਦੀਆਂ ਵੀ ਤੁਸੀਂ ਦੋ ਲਾਈਨਾਂ ਸ਼ੇਅਰ ਕਰੋ।
ਹੋ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ, ਰੱਜ ਰੱਜ ਖੁਸ਼ੀ ਮਨਾਉਂਦੀਆਂ ਸੰਗਤਾਂ, ਚਾਅ ਵੇਖਣ ਵਾਲਾ, ਚਾਅ ਵੇਖਣ ਵਾਲਾ ਸਭ ਦਾ ਮੇਲਾ ਮੇਰੀ ਸਰਕਾਰ ਦਾ, ਬਾਕਰਪੁਰ ਵਿੱਚ ਲੱਗਦਾ ਮੇਲਾ ਮੇਰੀ ਸਰਕਾਰ ਦਾ।
ਬਹੁਤ ਵਧੀਆ ਇਹ ਤੁਹਾਡਾ ਇਹ ਵੀ Song, ਇਹ ਉਨੱਤੀ ਮਈ ਨੂੰ ਆ ਰਿਹਾ ਇੱਥੇ ਹੀ ਬਾਕਰਪੁਰ।
ਉਨੱਤੀ ਮਈ ਨੂੰ ਮੇਲਾ ਜੀ, ਇਹ ਗੀਤ ਪਹਿਲਾਂ ਆ ਜਾਏਗਾ।
ਠੀਕ ਹੈ ਜੀ। ਤੇ ਵੈਸੇ ਜਦੋਂ ਤੁਸੀਂ ਮਤਲਬ ਆਪਣੀ ਜਰਨੀ ਸਟਾਰਟ ਕਰੀ ਸੀ, ਉਦੋਂ ਕਿਹੜੇ ਕਿਹੜੇ Singer ਸੀਗੇ ਜਿਹੜੇ ਮਤਲਬ ਕਿ ਜਿਹਨਾਂ ਤੁਸੀਂ ਸੁਣਦੇ ਸੀਗੇ?
ਮੈਂ ਸੁਣਦਾ ਸਾਰਿਆਂ ਨੂੰ ਰਿਹਾ ਜੀ, ਮੈਂ ਏ ਤੋਂ ਲੈ ਕੇ ਜ਼ੈਡ ਤੱਕ ਤਕਰੀਬਨ ਸਾਰੇ। ਮੈਂ ਹਮੇਸ਼ਾ ਸਾਰਿਆਂ ਨੂੰ ਮੈਂ ਕਹਿਣਾ ਹੁੰਦਾ ਵੀ ਜੇ ਤੁਸੀਂ ਇੱਕ ਚੀਜ਼ ਨੂੰ ਸੁਣਦੇ ਰਹਿੰਦੇ ਹੋ ਤਾਂ ਉਹ ਜ਼ਿਆਦਾ ਅਸਰ ਕਰ ਜਾਂਦੀ, ਫਿਰ ਤੁਸੀਂ ਉਹਨੂੰ ਕਾਪੀ ਕਰਨ ਲੱਗ ਜਾਂਦੇ ਹੋ। ਅਤੇ ਸਿਆਣੇ ਬੰਦੇ ਕਹਿੰਦੇ ਬੋਹੜ ਥੱਲੇ ਕਦੇ ਬੋਹੜ ਨਹੀਂ ਲੱਗਦਾ, ਹੈ ਨਾ। ਇਸ ਲਈ ਸਾਰਿਆਂ ਨੂੰ ਸੁਣੋ, ਸਾਰਿਆਂ ਨੂੰ ਸਮਝੋ, ਕਰੋ ਆਪਣੇ ਮਨ ਦੀ। ਸੁਣਦਾ ਮੈਂ ਸਾਰਿਆਂ ਨੂੰ ਰਿਹਾ, ਮੈਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਵੀ ਸੁਣਿਆ, ਗੁਲਾਮ ਅਲੀ ਖਾਨ ਸਾਹਿਬ ਨੂੰ ਸੁਣਿਆ, ਮਹਿੰਦੀ ਹਸਨ ਸਾਹਿਬ ਨੂੰ ਵੀ ਸੁਣਿਆ, ਅਤੇ ਮੈਂ ਚਮਕੀਲੇ ਨੂੰ ਵੀ ਸੁਣਿਆ, ਅਤੇ ਮੈਂ ਕਰਤਾਰ ਰਮਲਾ ਸਾਹਿਬ ਨੂੰ ਵੀ ਸੁਣਿਆ, ਅਸੀਂ ਮੇਜਰ ਰਾਜਸਥਾਨੀ ਸਾਹਿਬ ਨੂੰ ਵੀ ਸੁਣਿਆ। ਅਤੇ ਸਭ ਮਤਲਬ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਸੁਣੋ, ਬਟ ਕਰੋ ਜੋ ਤੁਹਾਨੂੰ ਸੂਟ ਕਰਦਾ, ਕਰੋ ਆਪਣੇ ਮਨ ਦੀ, ਸੁਣੋ ਸਭ ਦੀ, ਕਰੋ ਆਪਣੀ।
ਬਹੁਤ ਵਧੀਆ ਗੱਲ ਹੈ। ਤੇ ਵੈਸੇ ਤੁਹਾਨੂੰ ਕੀ ਲੱਗਦਾ ਅੱਜ ਦੀ ਗਾਇਕੀ ਦੇ ਵਿੱਚ ਤੇ ਪਹਿਲਾਂ ਵਾਲੀ ਦੇ ਵਿੱਚ ਕੀ ਫਰਕ ਆਇਆ?
ਬਹੁਤ ਜ਼ਿਆਦਾ ਫਰਕ ਆਇਆ ਜੀ, ਮਤਲਬ ਕੈਸਟ ਤੋਂ ਹੁਣ ਔਨਲਾਈਨ ਤੱਕ ਆ ਗਏ ਆ, ਕੰਪਨੀਆਂ ਦਾ ਵੀ ਫਰਕ ਆ ਗਿਆ, ਕੰਮ ਕਰਨ ਦਾ ਸਟਾਈਲ ਦਾ ਫਰਕ ਆ ਗਿਆ, ਸਾਡੇ ਗਾਇਕੀ ਦੇ ਜਿਹੜੇ ਸਬਜੈਕਟ ਆ ਉਹ ਬਦਲ ਗਏ ਨੇ, ਹੈ ਨਾ। ਅਤੇ ਬਾਕੀ ਇਹ ਚੱਲਦਾ ਰਹਿੰਦਾ ਬਦਲਾਅ ਇਹਦੇ ਵਿੱਚ, ਖੈਰ ਹਰੇਕ ਚੀਜ਼ ਦੇ ਵਿੱਚ ਆਉਂਦੇ ਰਹਿੰਦੇ, ਆਪਣੇ ਕੱਪੜਿਆਂ ਦੇ ਵਿੱਚ ਵੀ ਆਉਂਦੇ ਰਹਿੰਦੇ ਆ, ਡਰੈਸਿੰਗ ਦੇ ਵਿੱਚ, ਹੈ ਨਾ। ਆਹ ਹੁਣ ਜਿਵੇਂ ਬੈਲ ਬੋਟਮ ਚੱਲ ਰਹੀਆਂ, ਇਹ ਬਹੁਤ ਪਹਿਲਾਂ ਚੱਲਿਆ ਸੀ, ਹੁਣ ਦੁਬਾਰਾ ਆ ਗਈਆਂ। ਇਸੇ ਤਰ੍ਹਾਂ ਗਾਇਕੀ ਦੇ ਵਿੱਚ ਕਦੇ ਡਿਊਟ ਦਾ ਜ਼ਮਾਨਾ ਆ ਜਾਂਦਾ, ਕਦੇ ਸੋਲੋ ਦਾ ਆ ਜਾਂਦਾ, ਕਦੇ ਰੈਪ ਦਾ ਆ ਜਾਂਦਾ, ਇਸ ਤਰ੍ਹਾਂ ਬਦਲਾਅ ਆਉਂਦਾ ਰਹਿੰਦਾ ਇਹਦੇ ਵਿੱਚ।
ਠੀਕ ਹੈ ਜੀ। ਵੈਸੇ ਹੁਣ ਤੁਸੀਂ ਇਹ ਦੱਸੋ ਕਿ ਜਿਵੇਂ ਅੱਜ ਦੀ ਜਨਰੇਸ਼ਨ ਹੈ, ਉਹ ਆਪਣੇ ਕੈਰੀਅਰ ਨੂੰ ਸਟਾਰਟ ਕਰਨਾ ਚਾਹੁੰਦੀ ਹੈ ਐਜ਼ ਏ ਪ੍ਰੋਫੈਸ਼ਨਲ, ਅਗਰ ਸਿੰਗਿੰਗ ਲਾਈਨ ਦੇ ਵਿੱਚ, ਮੋਡਲਿੰਗ ਦੇ ਵਿੱਚ ਜਾਂ ਐਕਟਿੰਗ ਦੇ ਵਿੱਚ, ਤੇ ਤੁਸੀਂ ਕੀ ਚਾਹੁੰਦੇ ਹੋ ਵੀ ਉਹਨਾਂ ਨੂੰ ਕਿਵੇਂ ਮਤਲਬ ਸਟਾਰਟ ਕਰਨਾ ਚਾਹੀਦਾ?
ਦੇਖੋ, ਅੱਜ ਤਾਂ ਬਹੁਤ ਵਧੀਆ ਕਿ ਯੂਥ ਦੇ ਕੋਲੇ ਸੋਸ਼ਲ ਮੀਡੀਆ ਪਲੈਟਫਾਰਮ ਬਹੁਤ ਅੱਛਾ, ਉੱਥੋਂ ਤੁਸੀਂ ਘਰ ਬੈਠੇ ਹੀ ਬਹੁਤ ਸਾਰੇ ਬੱਚੇ ਅਸੀਂ ਸਟਾਰ ਬਣਦੇ ਦੇਖੇ ਵੀ ਆ, ਅਸੀਂ ਕੋਸ਼ਿਸ਼ ਵੀ ਕਰਦੇ ਹੁੰਦੇ ਹਾਂ, ਮੌਕੇ ਵੀ ਦਿੰਦੇ ਰਹਿੰਦੇ ਹਾਂ ਨਾ। ਜਿਹੜਾ ਸਾਨੂੰ ਆਪ ਅੱਛਾ ਲੱਗੇ ਇੰਸਟਾਗ੍ਰਾਮ ਵਗੈਰਾ 'ਤੇ ਅਸੀਂ ਆਪ ਹੀ ਉਹਨਾਂ ਨੂੰ ਮਤਲਬ ਟੱਚ 'ਚ ਕਰ ਲੈਂਦੇ ਹਾਂ ਵੀ ਕੋਈ ਗੱਲ ਨਹੀਂ। ਅਤੇ ਵਧੀਆ ਚੀਜ਼ ਆ, ਪਲੈਟਫਾਰਮ ਲੈਣਾ ਸੌਖਾ ਹੋ ਗਿਆ ਨਵੀਂ ਪੀੜ੍ਹੀ ਨੂੰ। ਅਤੇ ਬਾਕੀ ਇੰਡਸਟਰੀ ਆ ਸਾਰਾ, ਮਿਲੋ ਗਿਲੋ, ਮਿਹਨਤ ਕਰੋ ਅਤੇ ਆਪਣਾ ਪ੍ਰਪੋਜ਼ਲ ਭੇਜਦੇ ਰਹੋ ਕੰਪਨੀਜ਼ ਨੂੰ, ਵੱਡੇ ਆਰਟਿਸਟ ਨੂੰ, ਡਾਇਰੈਕਟਰਸ ਨੂੰ, ਹੈ ਨਾ, ਜ਼ਰੂਰ ਮਾਲਕ ਸੁਣਦਾ। ਲਾ
ਵੈਸੇ ਹੁਣ ਤੁਸੀਂ ਦੇਖੋ ਟੈਕਨੋਲੋਜੀ ਕਿੰਨੀ ਇਨਕਰੀਜ਼ ਹੋ ਰਹੀ ਹੈ ਤੇ ਹੁਣ ਲੋਕ ਮਤਲਬ ਜਿਵੇਂ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਜਲਦੀ ਫੇਮਸ ਹੋ ਰਹੇ ਨੇ ਤੇ ਕੰਪੀਟੀਸ਼ਨ ਲੈਵਲ ਬਹੁਤ ਜ਼ਿਆਦਾ ਇਨਕਰੀਜ਼ ਹੋ ਰਿਹਾ ਹੈ, ਤੇ ਤੁਹਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਲਈ ਇੱਕ ਕੰਪੀਟੀਸ਼ਨ ਲੈਵਲ ਹੈ?
ਹਾਂ, ਇਹ ਤਾਂ ਹੈ ਜੀ, ਇਹ ਬਹੁਤ ਇਹਦਾ ਮਤਲਬ ਜਿੱਥੇ ਫਾਇਦਾ ਬਹੁਤ ਹੋਇਆ, ਨੁਕਸਾਨ ਵੀ ਹੋਇਆ। Because ਮੈਂ ਸੋਚਦਾ ਕਿ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ entertainment ਦੇ ਸਾਧਨ ਬਹੁਤ ਘੱਟ ਸੀ। ਸੱਥਾਂ ਦੇ ਵਿੱਚ ਕਿਤੇ ਜਿੱਦਾਂ ਕਣਕ ਕੁਣਕ ਵੱਢ ਕੇ ਲੋਕ ਵਿਹਲੇ ਹੁੰਦੇ ਸੀ ਅਤੇ ਗਾਉਣ ਵਾਲੇ ਮਤਲਬ ਕਵੀਸ਼ਰ ਇੱਦਾਂ ਆਉਂਦੇ ਸੀ ਅਤੇ ਉਹ ਪਿੰਡਾਂ 'ਚ ਰਹਿੰਦੇ ਸੀ ਕਿੰਨਾ ਕਿੰਨਾ ਦਿਨ, ਅਤੇ ਰਾਤ ਨੂੰ ਲੋਕ ਕੰਮ ਕਾਰ ਕਰਕੇ ਉਹਨਾਂ ਨੂੰ ਘਿਓ ਵਗੈਰਾ ਵੀ ਦਿੰਦੇ, ਹੈ ਨਾ, ਉਹਨਾਂ ਨੂੰ ਹੋਰ ਸਾਰੀਆਂ ਪਿੰਡ 'ਚੋਂ ਚੀਜ਼ਾਂ ਦਿੰਦੇ, ਅਤੇ ਰਾਤ ਨੂੰ ਕੋਈ ਅਖਾੜਾ ਟਾਈਪ ਲੱਗਦਾ ਹੁੰਦਾ ਸੀ, ਹੈ ਨਾ।
ਤੇ ਬਟ ਅੱਜ ਦੀ ਸਮੇਂ ਦੇ ਵਿੱਚ ਹਰ ਇੱਕ ਚੀਜ਼ ਹੈ entertainment ਦਾ ਸਾਧਨ। ਹੁਣ ਸੋਸ਼ਲ ਮੀਡੀਆ 'ਤੇ ਮਤਲਬ ਕਾਮੇਡੀ ਵੀਡੀਓਜ਼ ਜਾਂ ਵਲੋਗ ਜਾਂ ਹੋਰ ਇਸ ਤਰ੍ਹਾਂ ਦਾ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ। ਹੁਣ ਇਕੱਲੀ ਸਿੰਗਿੰਗ ਨਹੀਂ ਰਹੀ। ਉਦੋਂ entertainment ਦਾ ਸਾਧਨ ਇਕੱਲੀ ਗਾਇਕੀ ਸੀ, ਹੁਣ ਇਕੱਲੀ ਗਾਇਕੀ ਨਹੀਂ ਰਹੀ, ਹੁਣ ਬਹੁਤ ਕੁਛ ਆ ਗਿਆ। ਇਹਦੇ ਕਰਕੇ ਇਹ ਨੈਗੇਟਿਵ ਅਸਰ ਵੀ ਪਿਆ ਔਰ ਬਹੁਤ ਸਾਰੇ ਜਿਹੜੇ ਕਹਿ ਲਓ ਵੀ ਅਣਚਾਹੇ ਕਲਾਕਾਰ ਵੀ ਪੈਦਾ ਹੋਏ, ਜਿਹੜੇ ਕਿ ਬਹੁਤ ਸਾਨੂੰ ਸਾਨੂੰ ਪਰਸਨਲੀ ਤਾਂ ਨਹੀਂ ਚੰਗਾ ਲੱਗਦਾ ਅਤੇ ਉਹ ਉਹ ਸਾਡਾ ਨੁਕਸਾਨ ਵੀ ਕਰਦੇ ਨੇ, ਹੈ ਨਾ। ਜਦੋਂ ਕੋਈ ਸੀਨੀਅਰ ਆਰਟਿਸਟ ਗਾਉਂਦਾ ਤਾਂ ਉਹਦੇ ਬਰਾਬਰ ਜਿਹੜੀ ਆਡੀਅੰਸ ਦੀ ਡਿਮਾਂਡ ਆ ਜਾਂਦੀ ਹੈ ਇੱਕ ਬੜੇ ਮਜ਼ਾਕੀਆ ਕਲਾਕਾਰ ਦੀ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲ ਰਹੇ ਨੇ, ਉਦੋਂ ਫਿਰ ਸੀਨੀਅਰ ਆਰਟਿਸਟ ਨੂੰ ਕੋਈ ਬੈਡ ਫੀਲ ਹੁੰਦਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਬਿਲਕੁਲ। ਅਤੇ ਵੈਸੇ ਤੁਸੀਂ ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਮਤਲਬ ਟੈਕਨੋਲੋਜੀ ਬੜੀ ਜਲਦੀ ਇਨਕਰੀਜ਼ ਹੋ ਰਹੀ ਹੈ ਕਿ ਲੋਕਾਂ ਨੂੰ ਬਹੁਤ ਜਲਦੀ ਮਤਲਬ ਕਿ ਇੱਕ ਪ੍ਰੋਫੈਸ਼ਨ ਮਿਲ ਜਾਂਦਾ ਹੈ ਕਿ ਅਸੀਂ ਜਲਦੀ ਫੇਮਸ ਹੋ ਸਕਦੇ ਹਾਂ, ਮਤਲਬ ਇੰਸਟਾਗ੍ਰਾਮ, ਮਤਲਬ ਕਿੰਨੀਆਂ ਐਪਸ ਨੇ। ਅਤੇ ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਆਪਣੀ ਜਰਨੀ ਨੂੰ ਸਟਾਰਟ ਕਰਿਆ ਸੀਗਾ ਤਾਂ ਉਦੋਂ ਤੁਹਾਨੂੰ ਕੀ ਪ੍ਰੋਬਲਮ ਫੇਸ ਕਰਨੀਆਂ ਪਈਆਂ?
ਦੇਖੋ, ਸਾਨੂੰ ਫੇਸ ਤਾਂ ਬਹੁਤ ਕੁਛ ਇਹਦਾ ਕਰਨਾ ਪਿਆ, ਕਿਉਂਕਿ ਸਾਨੂੰ ਤਾਂ ਇਹਦਾ ਰਸਤਾ ਹੀ ਨਹੀਂ ਪਤਾ ਸੀ ਉਦੋਂ ਤਾਂ, ਨਾ ਸਾਡੇ ਕੋਲ ਮੋਬਾਇਲ ਸੀ, ਨਾ ਸਾਡਾ ਕਿਸੇ ਨਾਲ ਕਨੈਕਸ਼ਨ ਸੀ, ਹੈ ਨਾ। ਇਹ ਰਸਤੇ ਹੀ ਅਸੀਂ ਬਹੁਤ ਮਰ ਮਰ ਕੇ ਲੱਭੇ ਆ, ਬੜੀ ਮੁਸ਼ਕਿਲ ਨਾਲ, ਬਹੁਤ ਲੰਮਾ ਸਮਾਂ ਲੱਗਿਆ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਲਦੀ ਪਲੈਟਫਾਰਮ ਮਿਲ ਜਾਂਦਾ, ਬਟ ਐਂ ਵੀ ਸਾਨੂੰ ਟਾਈਮ ਲੱਗਿਆ, ਪਰ ਅਸੀਂ ਦੇਸੀ ਘਿਓ ਵਰਗੇ ਹਾਂ ਵੀ ਅਸੀਂ ਸਾਡੀਆਂ ਜੜ੍ਹਾਂ ਬਹੁਤ ਡੂੰਘੀਆਂ ਅਤੇ ਮਜ਼ਬੂਤ ਕੀਤੀਆਂ ਅਸੀਂ, ਹੈ ਨਾ। ਅਤੇ ਆਏ ਸਾਨੂੰ ਫਿਰ ਛੇਤੀ ਖਤਰਾ ਵੀ ਨਹੀਂ ਹੈ ਨਹੀਂ ਕਿਸੇ ਗੱਲ ਦਾ, ਕਿਉਂਕਿ ਅਸੀਂ ਲੰਮੇ ਟਾਈਮ ਤੋਂ ਚੱਲੇ ਹਾਂ ਅਤੇ ਮੈਨੂੰ ਲੱਗਦਾ ਲੰਮਾ ਟਾਈਮ ਚੱਲਾਂਗੇ ਪੀੜ੍ਹੀਆਂ ਤੱਕ, ਹੈ ਨਾ। ਅਤੇ ਇਹ ਆ ਬਸ ਵੀ ਟਾਈਮ ਸਾਨੂੰ ਲੱਗਿਆ, ਪਰ ਸਾਡਾ ਵਧੀਆ ਬਣ ਗਿਆ ਸਿਸਟਮ।
ਚਲੋ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਮਤਲਬ ਕਿ ਟਾਈਮ ਦੀ ਆਪਣੀ ਜਰਨੀ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਮਤਲਬ ਇੰਜੋਏ ਵੀ ਕਰਿਆ, ਬਹੁਤ ਕੁਝ ਸਿੱਖਿਆ ਵੀ, ਪ੍ਰੋਬਲਮ ਵੀ ਫੇਸ ਕਰੀਆਂ। ਅਤੇ ਤੁਸੀਂ ਇਹ ਦੱਸੋ ਕਿ ਜਿਵੇਂ ਮਤਲਬ ਬਹੁਤ ਜ਼ਿਆਦਾ ਤੁਸੀਂ ਪ੍ਰੋਬਲਮ ਵੀ ਫੇਸ ਕਰੀਆਂ, ਤੁਸੀਂ ਆਪਣੇ ਆਪ ਨੂੰ ਬਲੈਸਡ ਫੀਲ ਕਰਦੇ ਹੋ ਕਿ ਤੁਸੀਂ ਬਹੁਤ ਕੁਝ ਸਿੱਖਿਆ ਵੀ?
ਹਾਂਜੀ ਹਾਂ, ਇਹ ਤਾਂ ਪੈਰ ਪੈਰ 'ਤੇ ਜ਼ਿੰਦਗੀ ਹਰ ਕਦਮ ਇੱਕ ਨਈ ਜੰਗ ਹੈ। ਬਹੁਤ ਕੁਝ ਸਿੱਖਿਆ ਸੀ, ਹਰ ਤਰ੍ਹਾਂ ਦਾ ਚੰਗਾ ਮਾੜਾ ਐਕਸਪੀਰੀਅੰਸ। ਸਾਡੇ ਨਾਲ ਚੀਟ ਵੀ ਹੋਇਆ, ਵੀਡੀਓ ਡਾਇਰੈਕਟਰ ਨੇ ਸਾਡੇ ਨਾਲ ਬਹੁਤ ਸਾਰੇ ਵਾਰੀ ਚੀਟ ਕੀਤਾ, ਸ਼ੋਜ਼ 'ਤੇ ਕਈ ਵਾਰੀ ਲੜਾਈਆਂ ਵੀ ਹੋ ਜਾਂਦੀਆਂ ਸੀ, ਬਹੁਤ ਵਾਰੀ ਛਾਲਾਂ ਮਾਰ ਕੇ ਭੱਜੇ ਵੀ ਆ, ਬੜਾ ਕੁਛ ਹੁੰਦਾ, ਮਤਲਬ ਇੱਦਾਂ ਚੱਲਦਾ ਰਹਿੰਦਾ ਜ਼ਿੰਦਗੀ ਦੇ ਵਿੱਚ, ਪਰ ਇਹ ਕੰਮ ਆਉਂਦਾ। ਮਤਲਬ ਮੈਂ ਇਹ ਸੋਚਦਾ ਕਿ ਇੱਕ ਬਾਹਰ ਭੰਵਰ ਮੇ ਕੂਦੋ ਲਹਿਰੋਂ ਸੇ ਉਲਝੋ ਕਬ ਤੱਕ ਚਲੋਗੇ ਕਿਨਾਰੇ ਕਿਨਾਰੇ, ਵੀ ਬੰਦੇ ਨੂੰ ਕੋਈ ਨਹੀਂ ਜ਼ਿੰਦਗੀ ਦੇ ਨਾਲ ਦੋ ਹੱਥ ਕਰਕੇ ਦੇਖਣੇ ਚਾਹੀਦੇ ਆ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ। ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਤੁਹਾਡੇ ਨਾਲ ਗੱਲਾਂ ਕਰੀਆਂ, ਬਹੁਤ ਕੁਝ ਤੁਸੀਂ ਦੱਸਿਆ ਵੀ। ਅਤੇ ਤੁਸੀਂ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਕੋਈ ਲਾਸਟ ਇੱਕ ਕੋਈ ਮੈਸੇਜ ਦੇਣਾ ਚਾਹੋ ਅੱਜ ਦੀ ਯੂਥ ਨੂੰ?
ਬਸ ਮੋਬਾਇਲ ਦੀ ਵਰਤੋਂ ਥੋੜ੍ਹੀ ਜਿਹੀ ਇੰਨੀ ਵੀ ਨਾ ਕਰੋ, ਹੈ ਨਾ। ਮੋਬਾਇਲ ਘੱਟ ਚਲਾਓ, ਇਹਦੇ ਬੜੇ ਮਾੜੇ ਨਤੀਜੇ ਆ। ਅਤੇ ਤੁਸੀਂ ਚੰਗੀਆਂ ਕਿਤਾਬਾਂ ਪੜ੍ਹੋ, ਚੰਗਾ ਲਿਟਰੇਚਰ ਪੜ੍ਹੋ ਅਤੇ ਬਹੁਤ ਖੂਬਸੂਰਤ ਜ਼ਿੰਦਗੀ ਇਹਨੂੰ ਰੱਜ ਕੇ ਮਾਣੋ। ਬਹੁਤ ਸੋਹਣਾ ਜੀਵਨ ਆ, ਬਹੁਤ ਸੋਹਣੀ ਸਾਡੀ ਧਰਤੀ ਹੈ, ਇਹਨੂੰ ਰੱਜ ਕੇ ਮਾਣੋ, ਰੱਜ ਕੇ ਖਾਓ ਪੀਓ, ਐਸ਼ ਕਰੋ, ਖੁਸ਼ ਰਹੋ। God bless you.
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਸ਼ੋਅ ਦੇ ਵਿੱਚ ਆਏ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਮਤਲਬ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਗਾਈਡ ਕਰਿਆ ਐਜ਼ ਏ ਪ੍ਰੋਫੈਸ਼ਨ ਜਾਂ ਮਤਲਬ ਕਿ ਐਕਟਿੰਗ, ਸਿੰਗਿੰਗ, ਸਾਰੀ ਲਾਈਨ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।